ਚੜ੍ਹਦੀ ਕਲਾ ਦੇ ਪਿਓਰ ਸਿੰਘ ਆਏ ਨੇ ਹਾਂਜੀ ਤੇ ਮੈਂ ਇਹ ਗੱਲ ਕਵਾਂਗਾ ਭਈ ਐਵੇਂ ਨਹੀਂ ਬੁਰਤ ਕਰਨਾ ਚਾਹੀਦਾ ਸਭ ਕੁਝ ਪਚੰਗੇ ਵੀ ਪਰ ਫੁੱਲ ਧੋਰੇ ਬਾਣਾ ਪਰ ਫੁੱਲ ਧੋਰਿਆ ਸ਼ਸਤਰ ਪਰ ਫੁੱਲ ਧੋਰਿਆ ਤੇ ਮਹਾਰਾਜ ਦਾ ਜਿਹੜਾ ਖਾਲਸਾ ਨਿਹੰਗ ਸਿੰਘ ਖਾਲਸਾ ਨਿਹੰਗ ਸਿੰਘ ਬਾਣਾ ਇਹ ਸਾਰਾ ਪਰ ਫੁੱਲ ਧੋਰਿਆ ਆਪਾਂ ਇਹਨੂੰ ਹਾਈਲਾਈਟ ਹੋਣ ਦਈਏ ਬਹੁਤ ਵਧੀਆ ਮਤਲਬ ਕਿ ਪਿਕਚਰ ਬਣੀ ਆ ਇਹਨੂੰ ਹੋ ਮਹਮਾ ਕੀ ਬਹਿਣਾ ਉਹ ਤੇ ਗੁਰੂ ਪਿਆਰਿਓ ਬੜਾ ਵਧੀਆ ਬਟਾਲੇ ਤੇ ਸਿਨਮਾ ਹਾਰ ਐ ਐਵੇਂ ਨਾਲ ਪੁੱਛਿਆ ਕਿ ਇਹਨੂੰ ਆਜੇ ਚੱਲੀ ਚਲੋ ਕਰੀਏ ਇਹ ਤੇ ਫਿਰ ਬਾਬਾ ਸ਼ੰਦਾ ਸਿੰਘ ਸਾਰੇ ਪੀੜ੍ਹੀਆਂ ਵਾਲੇ ਮਾਹਪੁਰਖ ਬਰਨਾਲਾ ਕਰਨਾਲ ਇਹ ਜਿਹਦੇ ਪਾਈ ਕਿਸ ਨੇ ਬrode ਕੀਤਾ ਗੁਰੂ ਨਾਨਕ ਦੇ ਗੁਰੂ ਨਾਨਕ ਕਰਨਾਲ ਮੜੀਆਂ ਵਾਲਾ ਮਾਹਪੁਰਖ ਬਾਬਾ ਜੋਗਾ ਸਿੰਘ ਸਾਹਿਬ ਦੇ ਭਰਾਤਾ ਉਹਨਾਂ ਨੇ ਵੀ ਕਿਹਾ ਬਹੁਤ ਵਧੀਆ ਪਿਕਚਰ ਆ ਬਾਬਾ ਮੇਜਰ ਸਿੰਘ ਜੀ ਬਾਬਾ ਬਵੀਰ ਸਿੰਘ ਸਾਹਿਬ ਜੀ ਹੋਰ ਵੀ ਦਲਾ ਪੰਥ ਦੇ ਮਾਹਪੁਰਖ ਸਾਰੇ ਨੇ ਹਰੀ ਝੰਡੀ ਦਿੱਤੀ ਹੈ ਬਾਕੀ ਕੋਈ ਬੰਦਾ ਕਹਿੰਦਾ ਨਾ ਕਿ ਉਹ ਪੰਥ ਥੋੜਾ ਪੰਥ ਬਾਈ ਨਿਹੰਗ ਸਿੰਘ ਹੀ ਪੰਥ ਆ ਜਿੱਥੇ ਇੱਕ ਖੜਾ ਨਾ ਉਹ ਵੀ ਪੰਥ ਜਿੱਥੇ ਦੋ ਖੜੇ ਆ ਬਾਬਾ ਗਰਚਾ ਸਿੰਘ ਤੇ ਬਾਬਾ ਬੋਤਾ ਸਿੰਘ ਉਹ ਵੀ ਪੰਥ ਹੈ ਕਿਉਂ ਬਾਬਾ ਜੀ ਜਾਵੇ ਨਿਆਲੋ ਜਾਵੇ ਫਤਿਹ ਪਾਵੇ